ਨਹੀਂ ਦਿਆਂਗੇ ਪਾਣੀ ਨਹੀਂ ਦਿਆਂਗੇ ਨਹੀਂ ਦਿਆਂਗੇ ਨਹੀਂ ਦਿਆਂਗੇ ਮੋਦੀ ਸਰਕਾਰ ਮਰਦਾਬਾਦ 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 ਮੋਦੀ ਸਰਕਾਰ ਮਰਦਾਬਾਦ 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 ਮੋਦੀ ਸਰਕਾਰ ਮਰਦਾਬਾਦ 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 どうだ बंदी <laughs> ਤੁਹਾਡੇ ਸਾਹ ਦਾ ਪੂਤ ਪੂਤ ਪੰਜਾਬ ਦਾ ਨਹੀਂ ਤੁਹਾਡੇ ਸਾਹ ਦਾ ਪਾਣੀ ਪੰਜਾਬ ਦਾ ਨਹੀਂ ਤੁਹਾਡੇ ਸਾਹ ਦਾ ਪਾਣੀ ਸਾਹ ਦਾ ਇਹ ਤਾਂ ਨਰੇ ਨਹੀਂ ਵਜੇ ਤੇ ਲੈ ਆਉਂਦਾ ਜਿੰਨਾ ਕੋਟਾ ਤੁਸੀਂ 10 ਦਿਨਾਂ ਦੇ ਖਤਮ ਕਰ ਲੋ ਭਾਵੇਂ ਸਾਲ ਚ ਕਰ ਲੋ ਭਾਵੇਂ ਪਛਾਹ ਮਹੀਨੇ ਚ ਜਾਓ ਉਹਨਾਂ ਦਸਾਂ ਮਹੀਨੇ ਚ ਕਰ ਲਿਆ ਇਕੱਠਾ ਖਤਮ ਆਪਣਾ ਕੋਟਾ ਕਦੋਂ ਕਰ ਲਿਆ ਉਹ ਦੁਬਾਰਾ ਧੱਕੇ ਨਾਲ ਪਾਣੀ ਪੰਜਾਬ ਦਾ ਪਾਣੀ ਜਿਹੜਾ ਹਣੇ ਨੂੰ ਦਿੱਤਾ ਜਾ ਰਿਹਾ ਸਰਾਸਰ ਪੰਜਾਬ ਦਾ ਧੱਕਾ ਹੋ ਰਿਹਾ ਪੰਜਾਬ ਕੋ ਕਿੰਨਾ ਕ ਵਾਧੂ ਪਾਣੀ ਆ ਝੋਨੇ ਦਾ ਸੀ ਜ਼ਰੂਰਤੇ ਆ ਗਿਆ ਸਾਡਾ ਡੈਮ ਮਾਨਸਾ ਦੀ ਸਟੇਟਮੈਂਟ ਸੁਣੀ ਆ 38 ਫੁੱਟ ਥੱਲੇ ਡੈਮ ਜਾ ਚੁੱਕਾ ਸਾਡੇ ਹੁਣ ਝੋਨੇ ਦਾ ਸੀ ਸ਼ੁਰੂ ਸਾਨੂੰ ਆਪਣੇ ਜੋਗਾ ਪਾਣੀ ਨਹੀਂ ਆ ਗਿਆ ਬਾਹਰ ਕਿੱਥੋਂ ਦੱਦਾਂਗਾ ਜੀ ਪਾਣੀ ਜਿਹੜਾ ਕਹਿੰਦੇ ਸੀ ਹਰਿਆਣੇ ਨੂੰ ਨਹੀਂ ਦੇਣਾ ਸੈਂਟਰ ਸਰਕਾਰ ਨੇ ਇਹ ਬਾਰੇ ਕਿਹਾ ਕਿ ਹਰਿਆਣਾ ਹੀ ਜਾਣਾ ਹੈ ਧੱਕਾ ਸਰੇ ਸਰ ਧੱਕਾ ਰਹਾ ਫਿਰ ਅੱਗੋਂ ਕੀ ਕਹਾਂ ਤਾਨਾਸ਼ਹੀ ਰਾਤ ਚੱਲ ਰਿਹਾ ਨਾ ਧੱਕਾ ਕਰ ਰਹੇ ਆ ਨਾ ਕਿੱਥੋਂ ਪਾਣੀ ਦੇ ਦਈਏ 85 ਰੁਪਏ ਸੁੱਕ ਪਾਣੀ ਪੀਣ ਲਈ ਪਾਣੀ ਚਾਹ ਰਿਹਾ ਜਦੋਂ ਪਤਾ ਸਿੰਚਾਈ ਦੇ ਵੰਗਣ ਦਾ ਇਹ ਨਾ ਪਾਣੀ ਵੀ ਹਰਿਆਣੇ ਚ ਨਹਿਰਾਂ ਨੂੰ ਪਾਣੀ ਦੇਣਾ ਤੇ ਪੰਜਾਬ ਦੀਆਂ ਨਹਿਰਾਂ ਸੁੱਕੀਆਂ ਰਹਿ ਜਾਣਗੀਆਂ ਇਸ ਲਈ ਮਾਨ ਸਾਹਿਬ ਨੰਗਲ ਆ ਕੇ ਬੈਠ ਗਏ ਆ ਦੇ ਦਿੰਦੇ ਆ ਤੇ ਅਸਾਂ ਨਾਲ 21 ਤਰੀਕ ਦਿਨਾਂ ਤਰੋਂ ਆ ਗਈ ਆ ਭਾਵੇਂ 10 ਦਿਨਾਂ ਚ ਖਤਮ ਕਰ ਲੈਣ ਆਧਰਾ ਦੀ ਜਿਹੜਾ ਅਫਸਰ ਸੀਗਾ ਜੀ ਡਿਊਟੀ ਉਹਨੂੰ ਬਦਲ ਕੇ ਜਿਹੜਾ ਕੋਈ ਸੇਫਟੀ ਅਫਸਰ ਹੀ ਉਹਨੂੰ ਲਾ ਕੇ ਤੇ ਪਾਣੀ ਕਾ ਵੀ ਹਰਿਆਣੇ ਨੂੰ ਦੇਣਾ ਦੇਣਾ ਵਾ ਬਾਕੀ ਪੰਜਾਬ ਸਰਕਾਰ ਪੂਰਾ ਸਟੈਂਡ ਲੈ ਰਹੀ ਆ ਬਾਕੀ ਪਾਰਟੀਆਂ ਸਾਡੇ ਨਾਲ ਕੋਈ ਨਹੀਂ ਧੁਰੀਆਂ ਬਾਅਦ ਪਤਾ ਨਹੀਂ ਕੀ ਕਰਦੀਆਂ ਅਸੀਂ ਤਾਂ ਸਾਡੀ ਡਿਊਟੀ ਆ ਆਮ ਪਾਰਟੀ ਦੀ ਤੇ ਸਰਕਾਰ ਦੀ ਅਸੀਂ ਹਾਲੇ ਪ੍ਰੋਟੈਕਟ ਕਰ ਰਹੇ ਆ ਬਹੁਤ ਥਕਾਉ ਰਿਹਾ ਵਾ ਤੇ ਅਸੀਂ ਇਹ ਮੀਡੀਆ ਦੇ ਥਰੂ ਇਹੋ ਹੀ ਗੱਲ ਰਿਪੋਰਟ ਰੀਲ ਕਰਨੇ ਕੇਂਦਰ ਸਰਕਾਰ ਨੂੰ ਵੀ ਵੀ ਤੁਹਾਡਾ ਦਿਮਾਗ ਸਹੀ ਹੋ ਜਾਏ ਪੰਜਾਬ ਨਾਲ ਥਕਾਣਾ ਨਾ ਕਰੋ ਪੰਜਾਬ ਤੋਂ ਬਿਨਾ ਕੰਮ ਨਹੀਂ ਚੱਲਦਾ ਤੁਹਾਨੂੰ ਪੰਜਾਬੀ ਕੰਮ ਆਉਣੇ ਕੱਲ ਨੂੰ ਆ ਬਾਰਡਰਾਂ ਤੇ ਵੀ ਗੱਲ ਹੋਣਾ ਨਾ ਉਥੇ ਅਸੀਂ ਜਾ ਕੇ ਮਰਨਾ ਤੇ ਅਸੀਂ ਜਾ ਕੇ ਲੜਨਾ ਸਕੀਮਾਂ ਲਾਉਣਗੇ ਵੇਖੋ ਕੇਂਦਰ ਸਰਕਾਰ ਹਮੇਸ਼ਾ ਠੱਗਾ ਕਰਦੀ ਆ ਰਹੀ ਹੈ ਤੇ ਮੈਂ ਸਮਝਦਾ ਹੁਣ ਜਿਹੜੀਆਂ ਸਾਡੇ ਦੂਜੀਆ ਰਵਾਇਤੀ ਪਾਰਟੀਆਂ ਨੇ ਇਹਨਾਂ ਨੂੰ ਸਾਡੇ ਨਾਲ ਰੋਣਾ ਤੇ ਦੇ ਸਾਡੇ ਇੱਥੇ ਕਾਂਗਰਸ ਆਹ ਦੂਜੀ ਜਿਹੜੀ ਆ ਅਕਾਲੀ ਹੋਰ ਜਿੰਨੀਆਂ ਪਾਰਟੀਆਂ ਅੱਜ ਕਿੱਥੇ ਨੇ ਅੱਜ ਪੰਨੇ ਦੇ ਮੁੱਦੇ ਤੇ ਕਿਉਂ ਸਾਡੇ ਨਾਲ ਖੜੀ ਆਈ ਖੜੇ ਆ ਆ ਪਤਲਾ ਸਾੜਿਆ ਦੱਸਿਆ ਮੈਂ ਮੈਂ ਧੰਨਵਾਦ ਕਰਦਾ ਤੁਹਾਡਾ ਭਰਾਓ ਸਾਡੀ ਆਵਾਜ਼ ਜਿਹੜੀ ਆ ਉਹ ਕੇਂਦਰ ਸਰਕਾਰ ਤੱਕ ਪਹੁੰਚਾ ਦਿਓ ਤਾਂ ਕਿ ਜਿਹੜੇ ਲੋਕ ਪੰਜਾਬ ਦੇ ਨੇ ਆਪਣੇ ਹੱਕ ਮੰਗਦੇ ਨੇ ਨਜਾਇਜ਼ ਕਿਰਿਆ ਨਹੀਂ ਆਪਣੇ ਹੱਕਾਂ ਲਈ ਖੜੇ ਆ ਸੋ ਮੈਂ ਤੁਹਾਡਾ ਮੀਡੀਆ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਆਵਾਜ਼ ਕੇਂਦਰ ਸਰਕਾਰ ਤੱਕ ਪਹੁੰਚਾਈ ਬਹੁਤ-ਬਹੁਤ ਧੰਨਵਾਦ ਉਸ ਮੁੱਦੇ ਤੇ ਇੱਥੇ ਸਾਰੇ ਇਕੱਠੇ ਆਏ ਤੇ ਮੋਦੀ ਦਾ ਪੁਤਲਾ ਵੀ ਸਾੜਿਆ ਵਾ ਇੱਕ ਜੀ ਜਦੋਂ ਆਪਾਂ ਕੋ ਫਿਕਸ ਕਰ ਲੈਨੇ ਆ ਉਹ ਭਾਵੇਂ ਆਪਾਂ ਮਹੀਨੇ ਦੇ ਖਤ ਕਰ ਲੀਏ ਭਾਏ 10-10 ਚ ਕਰ ਲਈਏ ਉਦੋਂ ਬਾਅਦ ਮਹੀਨੇ ਬਾਅਦ ਹੀ ਤਨਖਾਹ ਵੀ ਲੋਕਾਂ ਨੂੰ ਮਹੀਨੇ ਬਾਅਦ ਹੀ ਮਿਲਦੀ ਹੈ ਨਾ ਕਿਤੇ 20 ਬਰਜ਼ਾਦ ਦਿੰਦੇ ਤਨਖਾਹ ਜਦੋਂ ਉਹਨੂੰ ਪਾਣੀ ਸਾਰਾ ਮਿਲ ਰਿਹਾ